ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਗੱਲਬਾਤ ਕਰਨੀ ਹੈ। ਇੱਕ ਪੰਥਕ ਬੀਬੀ ਹੈ, ਬੀਬੀ ਜਗੀਰ ਕੌਰ, ਉਹਦੀ ਤੇ ਸੀਐਮ ਚੰਨੀ, ਸਾਬਕਾ ਮੁੱਖ ਮੰਤਰੀ, ਉਹਨਾਂ ਦੀ ਇੱਕ ਵੀਡੀਓ ਕਾਫੀ ਵਾਇਰਲ ਹੋਈ ਹੈ। ਖਾਸ ਕਰਕੇ ਇੰਸਟਾਗ੍ਰਾਮ ਤੇ ਲੋਕਾਂ ਨੇ ਸ਼ੂਟ ਕਰਕੇ ਉਹ ਵੀਡੀਓ ਪਾਈ ਹੋਈ ਹੈ। ਮੈਨੂੰ ਕਾਫੀ ਸੱਜਣਾਂ ਦੇ ਫੋਨ ਆਏ ਕਿ ਉਹਦੇ ਬਾਰੇ ਕੋਈ ਦੱਸੋ ਕਿ ਕਿਉਂ ਚੰਨੀ ਸਾਹਿਬ ਨੇ ਹਰਕਤ ਕੀਤੀ। ਅੱਗੋਂ ਬੀਬੀ ਜਗੀਰ ਕੌਰ ਦਾ ਬਿਆਨ ਆਇਆ ਕਿ ਨਾ ਬਖਸ਼ਣਯੋਗ ਇਹ ਘਟਨਾ ਹੈਗੀ ਹੈ। ਚਲੋ, ਸਭ ਤੋਂ ਪਹਿਲਾਂ ਤਾਂ ਜਿਹੜੇ ਪੰਜਾਬ ਦੇ ਲੋਕ ਨੇ, ਉਹਨਾਂ ਨੂੰ ਇਹ ਸਮਝ ਆਉਣੀ ਚਾਹੀਦੀ ਹੈ ਕਿ ਇਹ ਇੱਕੋ ਬਾੜੀ ਦੇ ਵੱਛੇ ਹੁੰਦੇ ਨੇ। ਇਹ ਲੋਕਾਂ ਨੂੰ ਲੜਾਉਣ ਵਾਸਤੇ, ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਵਾਸਤੇ ਪਾਰਟੀਆਂ ਬਣਾ ਕੇ ਬਹਿੰਦੇ ਹੈ, ਪਰ ਅੰਦਰ ਖਾਤੇ ਕਿਤੇ ਨਾ ਕਿਤੇ ਤਾਲਮੇਲ ਹੁੰਦਾ ਜ਼ਰੂਰ ਹੈ। ਕਈ ਸੱਜਣ ਇਹ ਵੀ ਕਹਿੰਦੇ ਨੇ ਕਿ ਰਾਜਨੀਤੀ ਆਪਣੇ ਥਾਂ ਤੇ, ਭਾਈਚਾਰਕ ਸਾਂਝ ਆਪਣੇ ਥਾਂ ਤੇ ਹੁੰਦੀ ਹੈ। ਬਹੁਤ ਜ਼ਿਆਦਾ ਲੋਕਾਂ ਦੀ ਰਾਏ ਇਸ ਤਰੀਕੇ ਨਾਲ ਵੀ ਆਉਂਦੀ ਹੈ। ਪਰ ਜਦੋਂ ਮੈਂ ਚੰਨੀ ਸਾਹਿਬ ਦੇ ਕੁਝ ਨੇੜਲੇ ਸੱਜਣਾਂ ਦੇ ਨਾਲ ਗੱਲਬਾਤ ਕੀਤੀ, ਕਹਿੰਦੇ ਅਸੀਂ ਵੀ ਚੰਨੀ ਸਾਹਿਬ ਦੇ ਨਾਲ ਮਿਲ ਕੇ ਬੈਠੇ ਵੀ ਇੱਦਾਂ ਕਿਉਂ ਕੀਤਾ ਗਿਆ। ਹਾਲਾਂਕਿ ਜਦੋਂ ਉਹਨਾਂ ਨੇ ਠੋਡੀ ਦੇ ਉੱਪਰ ਹੱਥ ਲਾਇਆ ਤਾਂ ਉੱਥੇ ਗਾਣਾ ਚੱਲਦਾ, ਪੂਜਾ ਕਿਵੇਂ, ਬੜਾ ਕੁਝ ਟਰੋਲ ਕੀਤਾ ਗਿਆ। ਪਰ ਜਿਹੜੀ ਵਿੱਚੋਂ ਖਬਰਸਾਰ ਮਿਲੀ ਹੈ, ਉਹ ਇਹ ਹੈ ਕਿ ਚੰਨੀ ਸਾਹਿਬ ਕਹਿੰਦੇ ਮੈਂ ਚੈੱਕ ਕਰਕੇ ਵੇਖਦਾ ਸੀ ਕਿ ਬੀਬੀ ਨੇ ਦਾੜ੍ਹੀ ਦੁਬਾਰਾ ਰੱਖੀ ਹੈ ਕਿ ਦੁਬਾਰਾ ਫਿਰ ਉੱਦਾਂ ਹੀ ਹਾਲ ਹੈ। ਕਹਿੰਦੇ ਮੈਂ ਚੈੱਕ ਕਰਦਾ ਸੀ। ਕਿਤੇ ਨਾ ਕਿਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੇਰੀ ਵੱਡੀ ਭੈਣ ਹੈਗੀ ਆ ਔਰ ਮੇਰੀ ਮਾਂ ਦੇ ਸਮਾਨ ਹੈ, ਮੈਂ ਝੁੱਕ ਕੇ ਨਮਸਕਾਰ ਕੀਤਾ, ਉਹਨਾਂ ਨੂੰ ਪੈਰੀਂ ਹੱਥ ਲਾਏ। ਇਹ ਇੱਕ ਹਾਸੇ ਮਜ਼ਾਕ ਵਾਲੀ ਗੱਲ ਹੈਗੀ ਹੈ ਠੋਡੀ 'ਤੇ ਹੱਥ ਲਾਉਣਾ। ਕਈਆਂ ਨੇ ਕਿਹਾ ਕਿ ਠੋਡੀ ਦਾ ਜਿਹੜਾ ਤਿਲ ਸੀ ਉਹ ਚੈੱਕ ਕਰਕੇ ਵੇਖਦੇ ਸੀ। ਬੜਾ ਕੁਝ ਲੋਕਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ। ਮੈਂ ਇੱਕ ਬੇਨਤੀ ਕਰਨੀ ਹੈ, ਜਦੋਂ ਵੀ ਕੋਈ ਸਿਆਣਾ ਬੰਦਾ ਜਾਂ ਸਿਆਣੀ ਲੇਡੀਜ਼, ਔਰਤ ਇਸ ਤਰੀਕੇ ਦੇ ਨਾਲ ਵੀਡੀਓ ਵਾਇਰਲ ਕੀਤੀ ਜਾਂਦੀ ਹੈ ਤਾਂ ਕਮੈਂਟਾਂ ਦੇ ਵਿੱਚ ਸੋਚ ਸਮਝ ਕੇ ਲਿਖਿਆ ਕਰੋ। ਭਾਵੇਂ ਤੁਸੀਂ ਬੀਬੀ ਜਗੀਰ ਕੌਰ ਨੂੰ ਕੁਝ ਵੀ ਕਹੋ, ਇੱਕ ਹੈ ਤੇ ਔਰਤ ਹੀ ਉਹ।
ਮੈਂ ਜਿਹੜੀ ਗੱਲਬਾਤ ਕਰਨ ਲੱਗਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਖਾਸ ਕਰਕੇ ਜਦੋਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ, ਇਹਨੂੰ ਹਾਸੀ ਮਜ਼ਾਕ ਬਣਾ ਦਿੱਤਾ ਜਾਂਦਾ ਹੈ। ਬੀਬੀ ਜਗੀਰ ਕੌਰ ਵੀ ਇੱਕ ਪੰਜਾਬ ਦੇ ਜ਼ਿੰਮੇਵਾਰ ਲੀਡਰਾਂ ਦੇ ਵਿੱਚੋਂ ਸਿਰ ਕੱਢ ਲੀਡਰ ਨੇ, ਖਾਸ ਕਰਕੇ ਪੰਥਕ ਲੀਡਰ ਨੇ। ਗਾਲੀ ਗਲੋਚ ਕਰਨ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਿਆ ਕਰੋ। ਹਾਂ, ਤੁਸੀਂ ਆਪਣੀ ਜ਼ੁਬਾਨ ਦੇ ਨਾਲ ਗੱਲਬਾਤ ਕਰੋ। ਉਹ ਵੀਡੀਓ ਵਾਇਰਲ ਹੋਈ, ਚੰਨੀ ਸਾਹਿਬ ਦੀ ਹਰਕਤ ਹੈ ਜਾਂ ਇੱਕ ਮਜ਼ਾਕ ਸੀ, ਉਸ ਤਰੀਕੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਅਤੇ ਕੁਝ ਲੋਕਾਂ ਨੇ ਇਹ ਵੀ ਕਿਹਾ ਕਿ ਚੰਨੀ ਸਾਹਿਬ ਨੇ ਦਾੜ੍ਹੀ ਚੈੱਕ ਕੀਤੀ ਸੀ, ਮੁੱਛਾਂ ਚੈੱਕ ਕੀਤੀਆਂ ਸੀ, ਇਹ ਕਾਫੀ ਕੁਝ ਸਾਹਮਣੇ ਆਇਆ। ਅਤੇ ਕੁਝ ਲੋਕਾਂ ਨੇ ਇਹ ਵੀ ਕਿਹਾ ਕਿ ਅੰਦਰ ਖਾਤੇ ਇਹ ਇੱਕੋ ਹੀ ਹੁੰਦੇ ਨੇ, ਬਾਹਰੋਂ ਲੋਕਾਂ ਦੇ ਸਾਹਮਣੇ ਇਹ ਪਾਰਟੀਆਂ ਦੇ ਨਾਲ ਜੁੜੇ ਹੁੰਦੇ ਨੇ। ਬਹੁਤ ਰਾਏ ਮਸ਼ਵਰਾ ਤੁਸੀਂ ਫੇਸਬੁੱਕ 'ਤੇ ਇੰਟਰਵਿਊ ਦੇ ਵਿੱਚੋਂ ਜਾਂ ਸੋਸ਼ਲ ਮੀਡੀਆ 'ਤੇ ਵੇਖ ਸਕਦੇ ਹੋ। ਪਰ ਮੈਂ ਜਿਹੜੀ ਗੱਲ ਇਹ ਕਹਿਣੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਮੈਨੂੰ ਨਾ ਚੰਨੀ ਤੱਕ ਮਤਲਬ ਹੈ, ਨਾ ਬੀਬੀ ਜਗੀਰ ਕੌਰ ਤੱਕ ਮਤਲਬ ਹੈ। ਮੈਂ ਗੱਲ ਇਹ ਕਹਿਣ ਲੱਗਾ ਵੀ ਉੱਥੇ ਟਕਰਾਅ ਕਿਵੇਂ ਹੋਇਆ, ਮੀਡੀਆ ਸਾਹਮਣੇ ਇਕੱਠੇ ਕਿੱਦਾਂ ਹੋਏ? ਬੀਬੀ ਜਗੀਰ ਕੌਰ ਗਈ ਸੀ ਮੀਟਿੰਗ ਕਰਨ ਵਾਸਤੇ ਜਾਂ ਚੰਨੀ ਸਾਹਿਬ ਗਏ ਸੀ? ਜਦੋਂ ਇੱਟ ਕੁੱਤੇ ਦਾ ਵੈਰ ਆਪਾਂ ਗੱਲਾਂ ਕਰਦੇ ਹਾਂ, ਉਦੋਂ ਕਾਂਗਰਸ ਦਾ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਹੈਗਾ। ਸ਼੍ਰੋਮਣੀ ਅਕਾਲੀ ਦਲ ਕਹਿੰਦਾ ਦਰਬਾਰ ਸਾਹਿਬ ਢਹਾਇਆ ਕਾਂਗਰਸ ਨੇ, ਅਤੇ ਕਾਂਗਰਸ ਪਾਰਟੀ ਕਹਿੰਦੀ ਹੈ ਬੇਅਦਬੀ ਕਰਵਾਈ ਹੈ ਅਕਾਲੀ ਦਲ ਨੇ। ਜਦੋਂ ਤੁਸੀਂ ਤੰਜ ਕਸੇ ਜਾਂਦੇ ਨੇ, ਸੁਖਬੀਰ ਬਾਦਲ ਕੈਪਟਨ ਸਾਹਿਬ 'ਤੇ ਕੱਸਦੇ ਨੇ, ਭਾਵੇਂ ਹੁਣ ਤਾਂ BJP ਦੇ ਵਿੱਚ ਨੇ, ਅਤੇ ਜਾਂ ਕਾਂਗਰਸੀ ਅਕਾਲੀ ਦਲ 'ਤੇ ਸੁਖਬੀਰ ਸਿੰਘ ਬਾਦਲ 'ਤੇ ਤੰਜ ਕੱਸਦੇ ਨੇ। ਮੇਰਾ ਕਹਿਣ ਤੋਂ ਭਾਵ ਇਹ ਸੀ ਕਿ ਜਿਹੜੀ ਉਹ ਵੀਡੀਓ ਵਾਇਰਲ ਹੋਈ ਹੈ, ਉਹ ਇੱਕ ਫਰੇਮ ਦੇ ਵਿੱਚ ਦੋਨੋਂ ਆਏ ਕਿੱਦਾਂ, ਇਹ ਸਵਾਲ ਹੈ ਬਹੁਤ ਵੱਡਾ। ਜਾਣੀ ਕਿ ਦੁਨੀਆ ਨੂੰ ਮੂਰਖ ਬਣਾਉਣ ਵਾਸਤੇ, ਪੰਜਾਬ ਦੇ ਲੋਕਾਂ ਦੇ ਅੱਖਾਂ ਵਿੱਚ ਘੱਟਾ ਪਾਉਣ ਵਾਸਤੇ ਇਹ ਅੰਦਰ ਖਾਤੇ ਹੋ ਕੀ ਰਿਹਾ। ਮੈਂ ਹੋਰ ਨਹੀਂ ਬਹੁਤਾ ਕੁਝ ਕਹਿਣਾ, ਇੱਕ ਗੱਲ ਜ਼ਰੂਰ ਕਹਾਂਗਾ, ਬੀਬੀ ਜਗੀਰ ਕੌਰ ਜੇ ਕਿਤੇ ਸੁਣਦੇ ਨੇ ਕਿ ਬੀਬੀ ਜੀ ਇੰਨੀ ਨੇੜਤਾ ਦੇ ਨਾਲ ਗੱਲਬਾਤ ਕੀ ਕੀਤੀ ਜਿਹੜੇ ਚੰਨੀ ਸਾਹਿਬ ਖੁਸ਼ ਹੋ ਕੇ ਤੁਹਾਡੀ ਠੋਡੀ 'ਤੇ ਹੱਥ ਲਾਉਂਦੇ ਨੇ। ਭਾਵੇਂ ਤੁਸੀਂ ਬਾਅਦ ਵਿੱਚ ਕਹੀ ਦਿੱਤਾ ਕਿ ਨਾ ਬਖਸ਼ਣਯੋਗ ਘਟਨਾ ਹੈਗੀ ਹੈ, ਸਖਤ ਤੋਂ ਸਖਤ ਕਾਰਵਾਈ ਹੋਵੇ, ਅਕਾਲ ਤਖਤ 'ਤੇ ਬੁਲਾਇਆ ਜਾਵੇ, ਇਹ ਕਾਫੀ ਕੁਝ ਕਿਹਾ ਗਿਆ। ਇਹ ਉਹੀ ਚੰਨੀ ਸਾਹਿਬ ਨੇ ਜਿਹੜੇ ਜਥੇਦਾਰ ਦੇ ਪੈਰਾਂ ਵਿੱਚ ਹੱਥ ਲਾਉਂਦੇ ਨੇ, ਭਾਵ ਨਮਸਕਾਰ ਕਰਦੇ ਨੇ, ਗਿਆਨੀ ਹਰਪ੍ਰੀਤ ਸਿੰਘ ਜੀ।
ਤੇ ਜੇ ਹੁਣ ਤੁਹਾਡੇ ਪੈਰੀਂ ਹੱਥ ਲਾ ਤੇ ਤਾਂ ਫਿਰ ਤੁਹਾਡੇ ਤੱਕ ਹੱਥ ਵੀ ਜਾ ਸਕਦਾ, ਕੋਈ ਵੱਡੀ ਗੱਲ ਨਹੀਂ। ਪਰ ਲੋਕ ਜਿਹੜੀਆਂ ਕਿਆਸਰਾਈਆਂ ਲਾ ਰਹੇ ਨੇ, ਉਹਨਾਂ ਨੂੰ ਜਵਾਬ ਦੇਣਾ ਬਹੁਤ ਔਖਾ ਹੋਇਆ ਪਿਆ। ਚੰਨੀ ਸਾਹਿਬ ਲਈ ਕੀ ਬੋਲਦੇ ਨੇ ਤੇ ਬੀਬੀ ਜਗੀਰ ਕੌਰ ਲਈ ਕੀ ਬੋਲਦੇ ਨੇ। ਜਿਹੜੀ ਮੈਂ ਹੁਣ ਗੱਲ ਕਹਿਣ ਲੱਗਾ, ਉਹਦੇ ਵੱਲ ਥੋੜ੍ਹਾ ਜਿਹਾ ਧਿਆਨ ਦੇ ਲਿਓ। ਹੁਣ ਸੋਸ਼ਲ ਮੀਡੀਆ ਇਹ ਕਹਿੰਦਾ ਹੈ ਕਿ ਚਰਨਜੀਤ ਚੰਨੀ ਨੰਬਰ 1 ਨੇ, ਜਲੰਧਰ ਲੋਕ ਸਭਾ ਸੀਟ ਤੋਂ ਜਿੱਤਣਗੇ, ਸੋਸ਼ਲ ਮੀਡੀਆ ਇਹ ਕਹਿੰਦਾ ਹੈ। ਪਰ ਕਹਿੰਦੇ ਜਿਹੜੀ ਵੀਡੀਓ ਵਾਇਰਲ ਹੋਈ ਹੈ ਬੀਬੀ ਜਗੀਰ ਕੌਰ ਦੀ, ਇਹਦੇ ਨਾਲ ਕਿਤੇ ਨਾ ਕਿਤੇ ਚੰਨੀ ਸਾਹਿਬ ਡਾਊਨ ਜਾ ਸਕਦੇ ਆ, ਯਾਨੀ ਕਿ ਇਹ ਹਰਕਤ ਦੇ ਨਾਲ ਹੁਣ ਜਿਹੜੇ ਸਮੀਕਰਨ ਨੇ ਕਹਿੰਦੇ ਬਦਲ ਸਕਦੇ ਆ। ਪਰ ਜੇ ਕੋਈ ਮੇਰੇ ਕੋਲੋਂ ਪੁੱਛੇ, ਮੈਂ ਨਕਾਰ ਕੇ ਕਹਿਣਾ ਕਿ ਇਲੈਕਸ਼ਨ 'ਤੇ ਬਹੁਤਾ ਪ੍ਰਭਾਵ ਇਹਨਾਂ ਚੀਜ਼ਾਂ ਦਾ ਪੈਂਦਾ ਨਹੀਂ ਹੁੰਦਾ, ਕਿਉਂਕਿ ਲੋਕ ਸਮਝ ਚੁੱਕੇ ਨੇ ਕਿ ਇਹ ਜਾਣਬੁੱਝ ਕੇ ਵੀ ਇਹੋ ਜਿਹੀਆਂ ਵੀਡੀਓ ਵਾਇਰਲ ਕਰਵਾਈ ਜਾਂਦੀਆਂ ਨੇ, ਇਹੋ ਜਿਹੀਆਂ ਵੀਡੀਓ ਜਾਣਬੁੱਝ ਕੇ ਵਾਇਰਲ ਕਰਵਾਈਆਂ ਜਾਂਦੀਆਂ ਨੇ ਕਿ ਲੀਡਰ ਹੋਰ ਲੋਕਾਂ ਦੇ ਸਾਹਮਣੇ ਆਵੇ। ਚਲੋ ਕੋਈ ਗੱਲ ਨਹੀਂ, ਤਕਰੀਬਨ ਅੱਜ 13 ਤਰੀਕ ਹੋ ਚੁੱਕੀ ਹੈ ਤੇ 20 ਕੁ ਦਿਨ ਬਾਕੀ ਹੈ। 20 ਦਿਨਾਂ ਦੇ ਵਿੱਚ ਰਿਜ਼ਲਟ ਸਾਹਮਣੇ ਆ ਹੀ ਜਾਣਾ। ਬੀਬੀ ਜਗੀਰ ਕੌਰ ਦੇ ਠੋਡੀ 'ਤੇ ਹੱਥ ਲਾਉਣਾ ਮਹਿੰਗਾ ਪੈਂਦਾ ਜਾਂ ਫਿਰ ਫਾਇਦੇਮੰਦ ਰਹਿੰਦੇ ਨੇ ਚੰਨੀ ਸਾਹਿਬ, ਇਹ ਤੇ ਲੋਕਾਂ ਨੇ ਦੱਸਣਾ। ਪਰ ਜਿਹੜੀ ਹਰਕਤ ਹੋਈ ਹੈ, ਇਹਦੇ ਵਿੱਚ ਕੋਈ ਗੰਦਗੀ ਵਾਲੀ ਜਾਂ ਅਸ਼ਲੀਲ ਵਾਲੀ ਕੋਈ ਗੱਲ ਨਹੀਂ ਹੈਗੀ। ਉਹਨਾਂ ਨੇ ਆਪ ਕਹਿ ਤਾ ਕਿ ਮੇਰੇ ਵੱਡੇ ਭੈਣ ਨੇ ਬੀਬੀ ਜਗੀਰ ਕੌਰ, ਮੇਰੀ ਮਾਂ ਦੇ ਸਮਾਨ ਨੇ, ਮੈਂ ਪਿਆਰ ਦੇ ਨਾਲ ਬੁਲਾਇਆ। ਕੋਈ ਆਪ ਤੋਂ ਵੱਡੇ ਦੇ ਹੀ ਠੋਡੀ 'ਤੇ ਹੱਥ ਲਾ ਸਕਦਾ, ਉਹਨਾਂ ਨੇ ਆਪ ਕਿਹਾ। ਪਰ ਜਿਹੜੀਆਂ ਲੋਕਾਂ ਦੀਆਂ ਕਿਆਸਰਾਈਆਂ ਨੇ, ਉਹਨਾਂ ਦਾ ਮੂੰਹ ਬੰਦ ਨਹੀਂ ਕਰਵਾਇਆ ਜਾ ਸਕਦਾ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।